ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਰੌਂਠੇ। ਗੋਭੀ ਦਾ ਕੱਦੂਕਸ ਕਰਾਂਗੇ। ਇੱਕ ਪਿਆਜ਼ ਲਿਆ, ਤਿੰਨ ਆਪਣੇ ਹਰੀਆਂ ਮਿਰਚਾਂ ਲਈਆਂ, ਇਹਨਾਂ ਆਪਾਂ ਨੂੰ ਗ੍ਰੈਂਡ ਕਰ ਲਾਂਗੇ। ਕੱਦੂਕਸ ਕਰਾਂਗੇ ਆਪਾਂ ਗੋਭੀ ਦਾ ਤੇ ਫਿਰ ਬਣਾਵਾਂਗੇ ਇਹਦੇ ਪਰੌਂਠੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਸਾਡੇ ਨਵੇਂ ਭੈਣ ਭਰਾ ਨੇ, ਉਹ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਸਵੇਰ ਦਾ ਟਾਈਮ ਆ, 6:30 ਵਜੇ ਹੋਏ ਨੇ ਤੇ ਆਪਾਂ ਗੋਭੀ ਵਾਲੇ ਪਰੌਂਠਿਆਂ ਦਾ ਨਾਸ਼ਤਾ ਬਣਾਵਾਂਗੇ। ਸਵੇਰ ਦਾ ਟਾਈਮ ਆ ਜੀ। ਚਲੋ ਜੀ, ਆਪਾਂ ਗੋਭੀ ਦਾ ਹੁਣ ਕੱਦੂਕਸ ਕਰ ਲੈਂਦੇ ਹਾਂ। ਆਪਾਂ ਜੀ ਬਰੀਕ ਹੀ ਕੱਦੂਕਸ ਕਰਾਂਗੇ ਇਹਨਾਂ ਦਾ, ਬਹੁਤ ਵਧੀਆ ਆਪਣੇ ਪਰੌਂਠੇ ਬਣਨਗੇ। ਆਪਾਂ ਪਰੌਂਠੇ ਵੀ ਬਣਾ ਸਕਦੇ ਹਾਂ, ਰੋਟੀਆਂ ਵੀ ਬਣਾ ਸਕਦੇ ਹਾਂ, ਜਿਸ ਤਰ੍ਹਾਂ ਤੁਹਾਨੂੰ ਪਸੰਦ ਨੇ। ਆਪਾਂ ਤਾਂ ਪਰ ਇਹਨਾਂ ਦੇ ਪਰੌਂਠੇ ਹੀ ਬਣਾਵਾਂਗੇ। ਆਪਾਂ ਜੀ ਸਾਰੀ ਗੋਭੀ ਨੂੰ ਇਸ ਤਰ੍ਹਾਂ ਕੱਦੂਕਸ ਕਰ ਲਾਂਗੇ, ਫਿਰ ਤੁਹਾਨੂੰ ਬਾਅਦ ਵਿੱਚ ਦਿਖਾਉਂਦੇ ਹਾਂ ਆਪਾਂ। ਆਪਾਂ ਨੇ ਜੀ ਗੋਭੀ ਦਾ ਕੱਦੂਕਸ ਕਰ ਲਿਆ ਤੇ ਜੋ ਪਿਆਜ਼ ਸੀ, ਹਰੀਆਂ ਮਿਰਚਾਂ ਸੀ, ਉਹਨਾਂ ਨੂੰ ਵੀ ਆਪਾਂ ਨੇ ਗ੍ਰਾਈਂਡ ਕਰ ਲਿਆ। ਸਾਫਤਾ ਧਨੀਆ ਲਿਆ ਆਪਾਂ ਨੇ ਤੇ ਜੀਰਾ ਲਿਆ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਦੈੜ ਫੈੜ ਕਰ ਲਾਂਗੇ। ਜੇ ਇਹਦੇ ਵਿੱਚੋਂ, ਗੋਭੀ ਵਿੱਚੋਂ ਤੁਹਾਨੂੰ ਲੱਗਦਾ ਵੀ ਪਾਣੀ ਨਿਕਲੂਗਾ, ਉਹਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਕੇ ਤੇ ਆਪਾਂ ਉਹਨੂੰ ਪਾਣੀ ਨੂੰ ਆਟੇ ਵਿੱਚ ਗੁੰਨ ਲਾਂਗੇ। ਜੋ ਵੀ ਆਪਾਂ ਸੁੱਕੇ ਮਸਾਲੇ ਪਾਉਣੇ ਆ, ਉਹ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ। ਫਿਰ ਆਪਾਂ ਬਣਾਵਾਂਗੇ ਪਰੌਂਠੇ। ਆਪਾਂ ਜੀ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ ਪਾ ਲੈਂਦੇ ਹਾਂ। ਥੋੜ੍ਹੀ ਜਿਹੀ ਆਪਾਂ ਹਲਦੀ ਵੀ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ, ਆਪਾਂ ਨੇ ਮਿਰਚ ਜੀ ਪਾਈ ਹੋਈ ਹੈ ਇਹਦੇ ਵਿੱਚ। ਧਨੀਆ ਤੇ ਜੀਰਾ ਆਪਾਂ ਨੇ ਥੋੜ੍ਹਾ ਜਿਹਾ ਕੁੱਟ ਲਿਆ ਸੀਗਾ, ਉਹਨੂੰ ਵਿੱਚ ਆਪਾਂ ਮਿਕਸ ਕਰਤਾ।
ਆਪਣਾ ਜੀ ਪਰੌਂਠਾ ਬਣ ਕੇ ਰੈਡੀ ਆ। ਆਪਣੇ ਜੀ ਗੋਭੀ ਵਾਲੇ ਪਰੌਂਠੇ ਬਣ ਕੇ ਤਿਆਰ ਨੇ ਤੇ ਨਾਲ ਹੋ ਗਈ ਦਹੀਂ, ਨਾਲ ਲੱਸੀ ਦਾ ਗਲਾਸ, ਨਾਲ ਅਚਾਰ ਹੋ ਗਿਆ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਕਰਦੇ ਹਾਂ ਵੀਡੀਓ ਦਾ ਇੱਥੇ ਜੀ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।